As a Smo ਤੁਸੀਂ ਕਹਿ ਲਓ ਕਿ ਚਾਰਜ ਵੀ ਸੰਭਾਲਿਆ ਵਾ, ਤਾਂ ਅੱਜ ਕਹਿ ਲਓ ਕਿ ਕੁਛ ਸੰਸਥਾ ਵੱਲੋਂ ਦਵਾਈਆਂ ਵੀ ਡੋਨੇਟ ਕੀਤੀਆਂ ਜਾ ਰਹੀਆਂ, ਜਿਹੜੇ ਕਿ ਇੱਧਰ ਸੰਸਥਾ ਦੇ ਉਪਰਾਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹਨਾਂ ਦੀ ਜਿਹੜੀ ਸੰਸਥਾ ਹੈ ਸ਼੍ਰੀ ਪ੍ਰਾਣਨਾਥ ਜਾਗਰਣ ਸਮਿਤੀ ਲੁਧਿਆਣਾ, ਇਹਨਾਂ ਦੇ ਵੱਲੋਂ ਲੋਕਾਂ ਦੀ ਸੇਵਾ ਵਾਸਤੇ ਕੁਝ ਦਿਨ ਪਹਿਲਾਂ ਸਾਨੂੰ 10 ਪੱਖੇ ਡੋਨੇਟ ਕੀਤੇ ਗਏ ਸੀਗੇ, ਜੋ ਕਿ ਹਸਪੀਟਲ ਦੇ ਵਿੱਚ ਮਰੀਜ਼ਾਂ ਦੇ ਵਾਸਤੇ ਅਸੀਂ ਯੂਜ਼ ਕੀਤੇ ਹਨ। ਔਰ ਅੱਜ ਇਹਨਾਂ ਵੱਲੋਂ ਮੈਡੀਸਨ ਸਾਨੂੰ ਡੋਨੇਟ ਕੀਤੀਆਂ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਹੋਰ ਵੀ ਕਹਿੰਦੇ ਹਾਂ ਕਿ ਅੱਗੇ ਤੋਂ ਇਹਨਾਂ ਨੇ ਕਿਹਾ ਕਿ ਅਗਰ ਕੋਈ ਹੋਰ ਵੀ ਜ਼ਰੂਰਤ ਹੋਏ ਤੇ ਉਪਰਾਲਾ ਕਰਦੇ ਹਾਂ। ਸੋ ਇਹ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੇ ਪੇਸ਼ੈਂਟਸ ਦੇ ਵਾਸਤੇ ਇੰਨਾ ਕੰਸੀਡਰੇਸ਼ਨ ਰੱਖ ਕੇ ਸਾਨੂੰ ਸਾਰੀ ਡੋਨੇਸ਼ਨ ਦਿੱਤੀ।
ਸਰ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਹੈ ਗੌਰਵ ਮੜੀਆ।
ਹਾਂਜੀ ਮੜੀਆ ਸਾਹਿਬ, ਇਹ ਕਿਹੜੀ ਸੰਸਥਾ ਤੋਂ ਤੁਸੀਂ?
ਅਸੀਂ ਸ਼੍ਰੀ ਪ੍ਰਾਣਨਾਥ ਜਾਗ੍ਰਿਤੀ ਸੇਵਾ ਸਮਿਤੀ ਲੁਧਿਆਣਾ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ, ਜੋ ਕਿ ਇੱਕ ਪ੍ਰਾਕ੍ਰਿਤਿਕ ਆਪਦਾ ਪਈ ਸੀ, ਉਹਦੇ ਵੱਲੋਂ ਆਪਣੀ ਸਮਿਤੀ ਵੱਲੋਂ ਜੋ ਲੋੜੀਂਦੇ ਪਰਿਵਾਰ ਨੇ ਉਹਨਾਂ ਦੇ ਲਈ ਕੁਝ ਦਵਾਈਆਂ ਜਾਂ ਪੱਖਿਆਂ ਦੀ ਸੇਵਾ ਸਾਡੀ ਸਮਿਤੀ ਦੁਆਰਾ ਕੀਤੀ ਗਈ ਹੈ।
ਕਿਸ ਤਰੀਕੇ ਦੀ ਦਵਾਈ ਹੈ ਜਿਹੜੀ ਕਿ ਤੁਸੀਂ ਤੁਹਾਡੇ ਵੱਲੋਂ ਮਤਲਬ ਕਿ ਡੋਨੇਟ ਕੀਤੀ ਗਈ ਹੈ?
ਜੀ, ਜੋ ਤੁਹਾਨੂੰ ਕੀ ਪਤਾ ਹੈ ਕਿ ਹੜ੍ਹ ਦੇ ਵਿੱਚ ਜੋ ਕਈ ਮੱਛਰਾਂ ਪੈ ਜਾਂਦੀਆਂ, ਕਈ ਬੱਚਿਆਂ ਨੂੰ ਦੂਸਰੀਆਂ ਪ੍ਰੋਬਲਮਸ ਹੋ ਜਾਂਦੀਆਂ ਵਾ, ਕਿਸੇ ਨੂੰ ਅਲੱਗ ਵਾਇਰਲ ਚੱਲ ਜਾਂਦੇ ਨੇ, ਉਹਨਾਂ ਦੇ ਨਾਲ ਰਿਲੇਟਡ ਦੀਆਂ ਜਿਹੜੀ ਸਾਰੀਆਂ ਦਵਾਈਆਂ ਨੇ ਉਹ ਸਾਡੇ ਵੱਲੋਂ ਸਾਡੀ ਸਮਿਤੀ ਦੁਆਰਾ ਉਹਨਾਂ ਨੂੰ ਹੜ੍ਹ ਪੀੜਤਾਂ ਨੂੰ ਡੋਨੇਟ ਕੀਤੀਆਂ ਜਾਂਦੀਆਂ।
ਤੁਹਾਡੇ ਵੱਲੋਂ ਤਾਂ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ, ਤਾਂ ਬਾਕੀ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਜੀ ਕਿ?
ਅਸੀਂ ਆਪਣੀ ਸਮਿਤੀ ਵੱਲੋਂ ਤੇ ਸਾਰੇ ਸਮਾਜ ਨੂੰ ਇਹ ਰਿਕੁਐਸਟ ਕਰਨੀ ਚਾਹਾਂਗੇ ਕਿ ਜਦੋਂ ਵੀ ਕੋਈ ਪ੍ਰਾਕ੍ਰਿਤਿਕ ਆਪਦਾ ਪੈ ਜਾਵੇ ਤੇ ਸਾਨੂੰ ਸਭ ਨੂੰ ਆਪਣੀ ਸਾਰੇ ਗੱਲਾਂ ਨੂੰ ਮਿਟਾ ਕੇ ਤੇ ਇੱਕ ਦੂਜੇ ਨੂੰ ਮਾਨਵਤਾ ਦਾ ਜੋ ਸੰਦੇਸ਼ ਹੈਗਾ ਵਾ ਦੇਣਾ ਚਾਹੀਦਾ ਵਾ। ਜੋ ਸਾਡੇ ਪ੍ਰਾਣਨਾਥ ਜੀ ਨੇ ਵੀ ਕਿਹਾ ਸੀਗਾ ਕਿ ਸੁੱਖ ਸੀਤਲ ਕਰੋ ਸੰਸਾਰ, ਤੇ ਸਾਨੂੰ ਆਪਣੀ ਸਾਰੀਆਂ ਗੱਲਾਂ ਨੂੰ ਭੁੱਲਦੇ ਹੋਏ ਇੱਕ ਦੂਜੇ ਦੀ ਬਾਹਾਂ ਬਣ ਕੇ ਇੱਕ ਦੂਜੇ ਦਾ ਔਖੇ ਵੇਲੇ ਸਾਥ ਦੇਣਾ ਚਾਹੀਦਾ ਵਾ। ਇਹੀ ਸਾਡਾ ਮਾਨਵਤਾ ਦਾ ਜਿਹੜਾ ਹੈਗਾ ਮੁੱਖ ਉਦੇਸ਼ ਹੈਗਾ ਵਾ।